ਚਰਨ ਗੰਗਾ ਸਟੇਡੀਅਮ ਦੇ ਵਿੱਚ ਆਪਾਂ ਹੋਲੇ ਮਹੱਲੇ ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਆਪਾਂ ਦਰਸ਼ਨ ਕਰਦੇ ਆ, ਤੇ ਅੱਜ ਉਸੇ ਤਰ੍ਹਾਂ ਜਿਹੜਾ ਆਪਾਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ, ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜੇ ਇਹ ਅੱਜ ਆਪਾਂ ਜਿਹੜਾ ਦੇਖਿਆ, ਇਤਿਹਾਸ ਤੋਂ ਜਾਣੂ ਹੋਏ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਅੱਗੇ ਵੀ ਜਿਹੜੇ ਪ੍ਰੋਗਰਾਮ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ। ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੀ ਸ਼ਹੀਦੀ, ਆਪਣਾ ਬਲੀਦਾਨ ਦਿੱਤਾ, ਅੱਜ ਉਹਨਾਂ ਦੇ ਜਿਹੜੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ, ਨਾਲ ਉਹਨਾਂ ਦੇ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਤੇਈ, ਚੌਵੀ, ਪੱਚੀ ਨਵੰਬਰ ਨੂੰ Sri Anandpur Sahib ਵਿਖੇ ਸਮੁੱਚੇ ਖਾਲਸਾ ਪੰਥ ਵੱਲੋਂ ਮਨਾਈ ਜਾ ਰਹੀ ਹੈ। ਤੇ ਨਾਲ ਹੀ ਜਿਹੜੇ ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਵੀ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਜਿਹੜੇ ਆ ਉਹ ਵੀ ਸ਼ਤਾਬਦੀ ਮਨਾਈ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਇਕੱਤਰਤਾਈ ਦੇ ਨਾਲ ਜਿਹੜੇ ਪ੍ਰੋਗਰਾਮ ਆਪਾਂ ਮਨਾਈਏ।
ਬਾਬਾ ਜੀ, ਅਜਿਹੇ ਉਪਰਾਲੇ ਹੋਣੇ ਚਾਹੀਦੇ ਆ ਕਿਉਂਕਿ ਸਿੱਖ ਇਤਿਹਾਸ ਨਾਲ।
ਦੇਖੋ, ਕੋਈ ਵੀ ਸਰਕਾਰ ਆਉਂਦੀ ਹੈ, ਜੇ ਆਪਣੇ ਬਾਦਲ ਸਾਹਿਬ ਸੀ, ਉਹਨਾਂ ਨੇ ਵਿਰਾਸਤ ਖਾਲਸਾ ਜਿਹੜਾ ਬਣਾਇਆ, ਤੇ ਜੇ ਪਹਿਲਾਂ ਕੈਪਟਨ ਸਰਕਾਰ ਸੀ, ਉਹਨਾਂ ਨੇ ਵੀ ਆਪਣੇ ਜਿਹੜੇ ਸੀ ਕਈ ਯੋਗਦਾਨ ਇਹੋ ਜਿਹੇ ਕੰਮ ਕੀਤੇ। ਤੇ ਜੇ ਆਪਾਂ ਯਾਦ ਕਰਦੇ ਆ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ, ਉਹਨਾਂ ਨੇ ਜਿਹੜੇ ਚੰਗੇ ਕੰਮ ਕੀਤੇ ਸੀ ਉਹਦੀ ਉਹਨਾਂ ਕਰਕੇ ਯਾਦ ਕਰਦੇ ਆ। ਉਹਨਾਂ ਨੇ ਵਿਰਾਸਤ ਖਾਲਸਾ ਬਣਾਇਆ, ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਹੋਰ ਵੀ ਬਹੁਤ ਸਾਰੀਆਂ ਯਾਦਗਾਰਾਂ ਬਣਾਈਆਂ। ਤੇ ਇਹ ਸਰਕਾਰ ਨੂੰ ਵੀ ਜਿਹੜਾ ਉਹ ਬਹੁਤ ਵਧੀਆ ਕੰਮ ਕਰਨੇ ਚਾਹੀਦੇ ਨੇ, ਉਲਝਣ ਚ ਨਹੀਂ ਕਿਸੇ ਵੀ ਪੈਣਾ ਚਾਹੀਦਾ। ਆਪਾਂ ਗੁਰੂ ਸਾਹਿਬ ਸਾਰਿਆਂ ਦੇ ਸਾਂਝੇ ਨੇ, ਗੁਰੂ ਸਾਹਿਬ ਜਿਹੜੇ ਨੇ ਸਾਰਿਆਂ ਦੇ ਸਾਂਝੇ ਨੇ, ਆਪਾਂ ਸਾਰੇ ਰਲ ਮਿਲ ਕੇ ਕਾਰਜ ਕਰੀਏ। ਕੋਈ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਮਾਨ ਸਰਕਾਰ ਨੂੰ ਜਿਹੜਾ ਆਪਾਂ ਹਮੇਸ਼ਾ ਉਹਨਾਂ ਨੂੰ ਵੀ ਤੇ ਇਸ ਸਰਕਾਰ ਨੂੰ ਵੀ ਯਾਦ ਰੱਖੀਏ। ਆਹ ਸਟੇਡੀਅਮ ਹੀ ਹੈ, ਇਹ ਇੱਕ ਪਾਸੇ ਪੌੜ ਬਣਾਏ ਹੋਏ ਨੇ, ਦੂਜੇ ਪਾਸੇ ਅਜੇ ਬਣਨ ਵਾਲੇ ਨੇ। ਇਹ ਸਟੇਡੀਅਮ ਉਹ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਆਪ ਬਹਿ ਕੇ ਜਿਹੜੇ ਆ ਦੋ ਦੋ ਟੀਮਾਂ ਬਣਾ ਦਿੰਦੇ ਸੀ, ਉਹ ਜੰਗੀ ਅਭਿਆਸ ਕਰਾਉਂਦੇ ਸੀ, ਜਿਹੜੇ ਨਿਹੰਗ ਸਿੰਘ ਫੌਜਾਂ ਨੇ ਹੁਣ ਤੱਕ ਸਾਂਭ ਕੇ ਰੱਖਿਆ ਹੋਇਆ। ਆਪਾਂ ਜੰਗਜੂ ਕਰਤੱਵ ਜਦੋਂ ਦੇਖਦੇ ਹਾਂ ਘੋੜਸਵਾਰੀ ਦੇ ਤੇ ਨਾਲ ਗੱਤਕੇ ਦੇ ਜਿਹੜੇ ਜੌਹਰ ਦੇਖਦੇ ਆ, ਤੇ ਹੁਣ ਵੀ ਜਿਹੜੇ ਆਪਾਂ ਇਹ ਸਰਕਾਰ ਨੂੰ ਵੀ ਚਾਹੀਦਾ ਨਾਲ ਹੀ ਇਹ ਜ਼ਿਲ੍ਹਾ ਵੀ ਬਣਾਉਣ ਜਿਹਦੇ ਨਾਲ ਹੋਰ ਤਰੱਕੀ ਹੋਵੇ, ਸਟੇਡੀਅਮ ਕੋਈ ਉਹਨਾਂ ਗੁਰੂ ਸਾਹਿਬ ਦੇ ਨਾਮ ਤੇ ਚੰਗੇ ਕੰਮ ਕਰਨੇ ਚਾਹੀਦੇ ਨੇ।
ਬਾਬਾ ਜੀ, ਇਸ ਵਾਰ ਪਹਿਲੀ ਵਾਰ ਜਿਹੜਾ ਸੰਸਦ ਇੱਥੇ ਲੱਗਣ ਜਾ ਰਹੀ ਆ, ਇਸ ਤੋਂ ਪਹਿਲਾਂ ਕਦੇ ਨਹੀਂ ਹੋਇਆ।
ਉਹ ਸੰਸਦ ਦਾ ਫੇਰ ਹੀ ਫਾਇਦਾ ਜੇ ਕੋਈ ਵਧੀਆ ਇਹਨੂੰ ਜ਼ਿਲ੍ਹਾ ਆਪਣੇ ਐਲਾਨਣ ਨਾਲ ਕੋਈ ਵਧੀਆ ਕੰਮ ਕਰਨਾ, ਸਟੇਡੀਅਮ ਬਣਾਉਣ, ਹੋਰ ਗੁਰੂ ਸਾਹਿਬ ਦੇ ਨਾਮ ਤੇ ਕੋਈ ਯੂਨੀਵਰਸਿਟੀ, ਕੋਈ ਚੰਗਾ ਕੰਮ ਕਰਨ, ਜਿਹੜੇ ਪਹਿਲੀ ਸਰਕਾਰ ਨਹੀਂ ਕਰ ਸਕੀ ਉਹ ਇਹ ਕਰਨ।
ਮਾਮਾ ਬਾਬਾ ਜੀ, ਤੁਸੀਂ ਤਾਂ ਸੀਐਮ ਸਾਹਿਬ ਦੇ
ਨਿਹੰਗ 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 ਫੌਜਾਂ ਵੱਲੋਂ ਕਦੋਂ ਤੋਂ ਕਦੋਂ ਤੱਕ ਜਿਹੜੇ ਜਾਗਰੂਕ ਕਦਮ ਦੇ ਦਿਖਾਏ ਜਾਣਗੇ?
ਉਹ ਆਪਣੇ ਸਾਰਿਆਂ ਨਾਲ ਗੁਰਮਤਾ ਕਰਕੇ ਚੌਵੀ ਤਰੀਕ ਦਾ ਵੀ ਕਰ ਰਹੇ ਆ, ਇੱਕ ਉਨੱਤੀ ਤਰੀਕ ਨੂੰ ਵੀ ਪੂਰਾ ਜਿਹੜਾ ਕੀਰਤਪੁਰ ਸਾਹਿਬ ਤੋਂ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਬਹੁਤ ਵੱਡੇ ਜਿਹੜੇ ਆ ਨਗਰ ਕੀਰਤਨ ਲੈ ਕੇ ਆਉਣੇ ਨੇ ਨਿਹੰਗ ਸਿੰਘ ਫੌਜਾਂ ਵੱਲੋਂ। ਗੁਰੂ ਦੀਆਂ ਲਾਡਲੀਆਂ ਫੌਜਾਂ ਹੀ ਅੱਗੇ ਹੋ ਕੇ ਸਾਰੇ ਕਾਰਜ ਕਰ ਰਹੀਆਂ ਨੇ।
ਠੀਕ ਹੈ ਜੀ, ਕਰ ਬਾਬਾ ਜੀ ਕਰ ਬਾਬਾ ਕਰ ਬਾਬਾ ਜੀ ਕਰ
ਬਾਬਾ ਜੀ, ਤੁਸੀਂ ਤਾਂ ਸੀਐਮ ਸਾਹਿਬ ਦੇ ਸਭ ਤੋਂ ਖਾਸ ਬੰਦੇ, ਤੁਸੀਂ ਹੀ ਕਹਿਣਾ ਅਨੰਦਪੁਰ ਸਾਹਿਬ ਵਾਸਤੇ।
ਖਾਸ ਤੇ ਦੇਖੋ ਸਾਰੀ ਸੰਗਤ ਹੈ ਜਿਹੜੀ ਜਿਤਾਉਂਦੀ ਹੈ ਉਹਨਾਂ ਨੂੰ, ਆਪਾਂ ਤੇ ਸਾਰੇ ਜਿਵੇਂ ਆਮ ਲੋਕ ਆ ਉਵੇਂ ਹੀ ਆ, ਤੇ ਪਰ ਗੁਰੂ ਸਾਹਿਬ ਦੀ ਕਿਰਪਾ, ਜਿਹੜਾ ਕੋਈ ਸਤਿਕਾਰ ਕਰਦਾ, ਜੋ ਸ਼ਰਨ ਆਵੇ ਤੇ ਸਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਤੇ ਮਿਹਰ ਭਰਿਆ ਹੱਥ ਬਖਸ਼ ਕੇ ਤੇ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਬਖਸ਼ਣ ਤੇ ਇਹ ਕਾਰਜ ਜਿਹੜੇ Sri Anandpur Sahib, ਦੇਖੋ ਆਪਾਂ ਅੱਜ ਉੱਨੀ ਸੌ ਪਝੱਤਰ ਜਿਹੜੇ ਕੋਈ ਪੁਰਾਣੇ ਹੈਗੇ ਨੇ ਉਹ ਯਾਦ ਕਰਦੇ ਆ। ਜੇ ਗਿਆਨੀ ਜੈਲ ਸਿੰਘ ਨੇ ਦੇਖੋ ਇੱਥੇ ਕਾਰਜ ਕੀਤੇ, ਜਿਹੜੇ ਪੁਰਾਣੇ ਲੈਟਰਨਾਂ ਬਾਥਰੂਮ ਆਪਾਂ ਦੇਖਦੇ ਆ, ਆ ਜਿਹੜਾ ਕੰਨਿਆ ਜਿਹੜਾ ਹੈਗਾ ਸਕੂਲ ਹੈ, ਕੀ ਉਹਦਾ ਨਾਮ ਹੈ?
Girl school.
ਗੱਲ ਗੱਲ
ਹਾਂ, ਗਰਲ ਸਕੂਲ, ਇਹ ਗਿਆਨੀ ਜੈਲ ਸਿੰਘ ਨੇ ਬਣਾਇਆ ਸੀ। ਸੜਕਾਂ ਵਿੱਚ ਕੱਚੀਆਂ ਹੁੰਦੀਆਂ ਸੀ, ਉਹਨਾਂ ਨੇ ਉਦੋਂ ਬਹੁਤ ਕਾਰਜ ਕੀਤੇ। ਫਿਰ ਆਪਣੇ ਨਗਰ ਕੀਰਤਨ, ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸੀ, ਭਾਵੇਂ ਉਹ ਸਰਕਾਰ ਸੀ ਪਰ ਬੁੱਢਾ ਦਲ ਦੀ ਅਗਵਾਈ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ Sri Anandpur Sahib ਤੋਂ ਉੱਨੀ ਸੌ ਪਝੱਤਰ ਦੇ ਵਿੱਚ ਜਿਹੜਾ ਦਿੱਲੀ ਲੈ ਕੇ ਗਏ। ਜਿੰਨੇ ਪੁਰਾਣੇ ਗੇਟ ਜਿਹੜੇ ਆ ਬਣੇ ਹੋਏ ਆ ਪੁਰਾਣੀ ਸ਼ੇਪ ਦੇ, ਉਹ ਗਿਆਨੀ ਜੈਲ ਸਿੰਘ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਸੀ। ਤੇ ਇਹਨਾਂ ਨੂੰ ਵੀ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਜਿਹੜਾ ਆਪਣੇ ਇਹ ਸਰਕਾਰ ਨੂੰ ਵੀ ਕੋਈ ਯਾਦ ਕਰੇ, ਤੇ ਇਹਨਾਂ ਨੇ ਅਨੰਦਪੁਰ ਸਾਹਿਬ ਵਾਸਤੇ ਇੰਨੀ ਵੱਡੀ ਦੇਣ ਦਿੱਤੀ ਹੈ, ਉਹ ਇਹਨਾਂ ਨੂੰ ਜ਼ਰੂਰ ਕਰਨੇ ਚਾਹੀਦੇ ਨੇ, ਚੰਗੇ ਕੰਮ ਕਰਨੇ ਚਾਹੀਦੇ ਨੇ।
ਬਾਬਾ ਜੀ, ਲਾਸਟ ਕੁਐਸਚਨ, Sri Anandpur Sahib ਨੂੰ ਵਾਈਟ ਸਿਟੀ ਐਲਾਨਿਆ ਜਾ ਰਿਹਾ ਹੈ ਜੀ, ਕੀ ਕਹਿਣਾ ਚਾਹੀਏ?
ਕੱਲੀ ਵਾਈਟ ਸਿਟੀ ਨਾਲ ਨਹੀਂ, ਇਹਨੂੰ ਜ਼ਿਲ੍ਹਾ ਐਲਾਨਣ, ਇਹਨੂੰ ਕੋਈ ਗੁਰੂ ਸਾਹਿਬ ਨੇ ਏਡੀ ਵੱਡੀ ਪਦਵੀ ਦਿੱਤੀ ਹੈ, ਮਹਾਰਾਜ ਨੇ ਕਿਹਾ ਮੈਂ ਇੱਥੋਂ ਦਾ ਵਾਸੀ ਹਾਂ, ਇਹਦੇ ਵਾਸਤੇ ਵਧੀਆ ਕਾਰਜ ਕਰਨ।
ਕੇਂਦਰ ਸਰਕਾਰ ਨੇ ਸ਼ਤਾਬਦੀ ਨੂੰ ਦੇਖਦੇ ਹੋਏ ਦੋ ਜਿਹੜੀ ਅਹ, ਟ੍ਰੇਨਾਂ
ਕੇਂਦਰ
ਟ੍ਰੇਨਾਂ ਟ੍ਰੇਨਾਂ
ਦਿੱਤੀਆਂ ਟ੍ਰੇਨਾਂ ਦਿੱਤੀਆਂ ਜੀ, ਦੋ
ਸਰਕਾਰ ਪਹਿਲਾਂ ਇੰਨੇ ਨੇ ਤੇ
ਟ੍ਰੇਨਾਂ।
ਦੋ ਟ੍ਰੇਨਾਂ ਦਿੱਤੀਆਂ।
ਟ੍ਰੇਨਾਂ ਨਾਲ ਕੀ ਬਣਦਾ? ਸਾਰੇ ਅੱਗੇ ਵੀ ਅੱਗੇ ਪੈਦਲ ਆਉਂਦੇ ਸੀ, ਹੁਣ ਅਸੀਂ ਆਪਦੀਆਂ ਆਪਣੇ ਫਿਰ ਘੋੜਿਆਂ ਤੇ ਆਉਂਦੇ ਰਹੇ, ਫਿਰ ਗੱਡੀਆਂ ਤੇ, ਕੱਲੇ ਟ੍ਰੇਨਾਂ ਚਲਾ, ਉਹ ਤਾਂ ਉਹਨਾਂ ਦਾ ਫਰਜ਼ ਬਣਦਾ। ਕੱਲੇ ਪਹਿਲੇ ਇੱਥੇ ਵਾਜਪਾਈ ਜੀ ਸੀ, ਹੋਰ ਪ੍ਰਧਾਨ ਮੰਤਰੀ ਕਿੰਨੇ ਆਏ, ਮੋਦੀ ਜੀ ਨੇ, ਹੁਣ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਕੋਈ ਆਪਣੇ ਜੇ ਹੋਰ ਸ਼ਤਾਬਦੀਆਂ ਵਾਸਤੇ ਸਾਰੇ ਦਿੰਦੇ ਨੇ, ਸਾਡੇ ਪੰਜਾਬ ਨੂੰ ਕਿਉਂ ਨਹੀਂ ਦੇ ਰਹੇ? ਇੱਥੇ ਆਪਣੇ ਉਹਨਾਂ ਨੂੰ ਵਧੀਆ ਕੰਮ ਕਰਨੇ ਚਾਹੀਦੇ ਨੇ, ਜਿਵੇਂ ਖੁੱਲੇ ਗੱਫੇ ਦੇਣ ਤੇ ਖੁੱਲਾ ਜਿਹੜਾ ਇੱਥੇ ਮਾਇਆ ਦੇ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ। ਤਗੜੇ ਹੋ ਗਏ, ਗੱਜ ਕੇ ਜਕਾਰੇ ਗਜਾਵੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ। ਉਹਨਾਂ ਦਾ ਵੀ ਉਨਾ ਹੀ ਫਰਜ਼ ਬਣਦਾ।